ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ ਵੱਖ-ਵੱਖ ਪਿੰਡਾਂ 'ਚ ਕੀਤੀਆਂ ਨੁੱਕੜ ਮੀਟਿੰਗਾਂ। ਹਲਕਾ ਰਾਮਪੁਰਾ ਫੂਲ ਤੋਂ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਵਰਕਰਾਂ ਨਾਲ ਨੁੱਕੜ ਮੀਟਿੰਗਾਂ ਕੀਤੀਆਂ। ਪਿਛਲੇ ਦਿਨੀ ਗੁਰਦੁਆਰਾ ਤਾਰੂਆਣਾ ਸਾਹਿਬ ਮਲੂਕਾ ਵਿਖੇ ਹਲਕਾ ਪੱਧਰੀ ਮੀਟਿੰਗ ਤੋਂ ਬਾਅਦ ਵਰਕਰਾਂ ਦੇ ਉਤਸ਼ਾਹ ਨੂੰ ਵੇਖਦਿਆਂ ਪਿੰਡਾਂ ਦੇ ਵਿੱਚ ਵਰਕਰਾਂ ਨਾਲ ਤਾਲਮੇਲ ਸ਼ੁਰੂ ਕਰ ਦਿੱਤਾ ਗਿਆ ਹੈ। ਪਿੰਡ ਜਲਾਲ ਵਿਖੇ ਰੱਖੀ ਗਈ ਨੁੱਕੜ ਮੀਟਿੰਗ ਦੌਰਾਨ ਮਲੂਕਾ ਨੇ ਵਰਕਰਾਂ ਦੀਆਂ ਸਮੱਸਿਆਵਾਂ ਸੁਣਦਿਆਂ ਭਰੋਸਾ ਦਿੱਤਾ ਕਿ ਉਹ ਆਪਣੇ ਕਿਸੇ ਵੀ ਵਰਕਰ ਨੂੰ ਆਂਚ ਨਹੀਂ ਆਉਣ ਦੇਣਗੇ। ਉਹਨਾਂ ਕਿਹਾ ਕਿ ਵਰਕਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਹਨ। ਉਹਨਾਂ ਕਿਹਾ ਕਿ ਅਕਾਲੀ ਦਲ ਅਤੇ ਬੀਜੇਪੀ ਦਾ ਬਹੁਮਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਲੋਕਾਂ ਵੱਲੋਂ ਲਿਆਂਦਾ ਗਿਆ ਬਦਲਾਅ ਮੁੜ ਨਹੀਂ ਆਵੇਗਾ। ਮਲੂਕਾ ਨੇ ਵਰਕਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਹਰ ਸਮੇਂ ਆਪਣੇ ਹਲਕੇ ਦੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ। ਇਸ ਮੌਕੇ ਉਹਨਾਂ ਸੈਂਟਰ ਸਰਕਾਰ ਵੱਲੋਂ ਚਲਾਈ ਗਈ ਪਿੰਡਾਂ ਦੇ ਗਰੀਬ ਲੋਕਾਂ ਲਈ ਕੱਚੇ ਮਕਾਨਾਂ ਨੂੰ ਪੱਕਾ ਕਰਨ ਲਈ ਢਾਈ ਲੱਖ ਰੁਪਏ ਦੀ ਸਕੀਮ ਅਤੇ ਇਲਾਜ ਲਈ ਨਵੀਂ ਬੀਮਾ ਯੋਜਨਾ ਬਾਰੇ ਜਾਣੂ ਕਰਵਾਇਆ ਤੇ ਕੱਚੇ ਮਕਾਨਾਂ ਦੇ ਫਾਰਮ ਭਰ ਕੇ ਦੇਣ ਲਈ ਪਿੰਡਾਂ ਦੇ ਆਗੂਆਂ ਦੀਆਂ ਡਿਊਟੀਆਂ ਲਗਾਈਆਂ ਗਈਆਂ।
ਸਾਡਾ ਹਲਕੇ ਦੇ ਵਿੱਚ ਇਹ ਕੰਮ ਦੋ ਢਾਈ ਸਾਲ ਦਾ ਪਿੰਡਾਂ ਦੇ ਲੋਕਾਂ ਨੂੰ ਮਿਲ ਨਹੀਂ ਸੀ ਸਕੇ, ਤੇ ਹੁਣ ਪਹਿਲਾਂ ਅਸੀਂ ਮਲੂਕੇ ਇਕੱਠ ਕੀਤਾ ਸੀ ਸਾਰੇ ਹਲਕੇ ਦਾ, ਫਿਰ ਵਰਕਰਾਂ ਦਾ ਮਨ ਸੀ ਪਿੰਡਾਂ ਚਲੀ ਗਈ। ਸੋ ਹੁਣ ਅਸੀਂ ਇਹ ਤੋਂ ਪਹਿਲਾਂ ਤਿੰਨ ਦਿਨ ਲੱਗ ਗਏ ਸਾਡੇ, ਅਠਾਰਾਂ ਵੀਹ ਪਿੰਡ ਕੱਢ ਲਏ ਅਸੀਂ, ਤੇ ਪਿੰਡਾਂ ਦੇ ਵਿੱਚ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਹੈਗਾ, ਕਿਉਂਕਿ ਲੋਕਾਂ ਨੇ ਹੁਣ ਸਾਰਾ ਕੁਝ ਵੇਖ ਲਿਆ। ਪਹਿਲਾਂ ਆਪਣੀ ਸਰਕਾਰ ਦਸ ਸਾਲ ਵੇਖੀ, ਫਿਰ ਕਾਂਗਰਸ ਦੀ ਵੇਖ ਲਈ, ਹੁਣ ਇਹਨਾਂ ਦੀ ਵੇਖ ਲਈ। ਉਹਨੂੰ ਫਿਰ ਲੋਕੀ ਜਦੋਂ ਕਰਦੇ ਆ ਵੀ ਦੀ ਮਿਲਾਉਂਦੇ ਆ, ਤਾਂ ਉਹ ਕਹਿੰਦੇ ਵੀ ਅਕਾਲੀਆਂ ਵੇਲੇ ਮੌਜ ਸੀ ਸਾਰੀ, ਹਰ ਚੀਜ਼ ਮਿਲਦੀ ਸੀ, ਸਾਰੀਆਂ ਸਹੂਲਤਾਂ ਮਿਲਦੀਆਂ ਸੀ, ਹੁਣ ਤਾਂ ਕੰਮ ਠੱਪ ਹੀ ਪਏ ਨੇ ਸਾਰੇ। ਸੋ ਪਿੰਡਾਂ 'ਚ ਜਦੋਂ ਜਾਂਦੇ ਆ, ਲੋਕ ਖੁੱਲ੍ਹ ਕੇ ਗੱਲਾਂ ਕਰਦੇ ਨੇ, ਨਵੀਆਂ ਗੱਲਾਂ ਦਾ ਪਤਾ ਲੱਗਦਾ। ਪੁਰਾਣੇ ਬਜ਼ੁਰਗ ਆ ਜਿਹੜੇ ਕਈਆਂ ਤੋਂ ਮੀਟਿੰਗਾਂ 'ਚ ਨਹੀਂ ਜਾਇਆ ਜਾਂਦਾ, ਉਹਨਾਂ ਨੂੰ ਮਿਲ ਲੈਂਦੇ ਆ, ਉਹਨਾਂ ਨੂੰ ਬੜਾ ਵਧੀਆ ਲੱਗਦਾ। ਸੋ ਇਹ ਸਾਰਾ ਪਿੰਡਾਂ 'ਚ ਜਿਹੜਾ ਨੇੜਿਓਂ ਹੋ ਕੇ ਲੋਕਾਂ ਨੂੰ ਮਿਲਣਾ, ਇਹਦੇ ਨਾਲ ਬੜਾ ਫਾਇਦਾ ਹੁੰਦਾ, ਬੜੀਆਂ ਗੱਲਾਂ ਨੂੰ ਜਾਣਨ ਦਾ ਮੌਕਾ ਮਿਲਦਾ, ਬੜੀਆਂ ਗੱਲਾਂ ਸੁਣਨ ਦਾ ਮੌਕਾ ਮਿਲਦਾ। ਕਈ ਕਰੀ ਪਿੰਡਾਂ ਦੇ ਲੋਕ ਬੜੀਆਂ ਵਧੀਆ ਗੱਲਾਂ ਦੱਸਦੇ ਨੇ।
ਇੱਕ ਸੈਂਟਰ ਦੀ ਸਕੀਮ ਦੱਸੀ ਹੈ ਜਿਹੜੀ, ਕੀ ਆ ਮਤਲਬ ਕਿ?
ਸੈਂਟਰ ਦੀ ਸਕੀਮ ਇੱਕ ਤਾਂ ਘਰਾਂ ਦੀ ਆਈ ਹੈ ਨਵੀਂ, ਪਹਿਲਾਂ ਸ਼ਹਿਰਾਂ 'ਚ ਸੀਗੀ, ਪਿੰਡਾਂ 'ਚ ਹੁਣ ਆਈ ਹੈ, ਤੇ ਉਹਦੇ ਨਾਲ ਢਾਈ ਲੱਖ ਰੁਪਈਆ ਮਿਲਣਾ ਇੱਕ ਘਰ ਜਿਹਦੇ ਕੋਲੇ ਘਰ ਹੈ ਨਹੀਂਗਾ ਪਹਿਲਾਂ, ਜਾਂ ਕੱਚਾ ਜਾਂ ਕੋਈ ਪੱਕਾ ਵੀ ਐਵੇਂ ਕੱਚੇ ਵਰਗਾ, ਉਹਨਾਂ ਨੂੰ ਮਿਲਣਾ ਹੈ। ਜਿਹਦੀ ਢਾਈ ਕਿੱਲਿਆਂ ਤੋਂ ਜ਼ਮੀਨ ਘੱਟ ਹੋਵੇ, ਢਾਈ ਕਿੱਲਿਆਂ ਤੱਕ ਹੋਵੇ, ਤਿੰਨ ਲੱਖ ਤੋਂ ਆਮਦਨ ਨਾ ਵੱਧ ਹੋਵੇ, ਤੇ ਜਾਤ ਪਾਤ ਕੋਈ ਨਹੀਂ, ਹਰੇਕ ਨੂੰ ਮਿਲ ਸਕਦਾ ਇਹ। ਇੱਕ ਬਜ਼ੁਰਗਾਂ ਵਾਸਤੇ ਸੈਂਟਰ ਦੀ ਸਕੀਮ ਆਈ ਹੈ ਕਿ ਪੰਜ ਲੱਖ ਦਾ ਬੀਮਾ ਮਿਲੂਗਾ ਜਿਨ੍ਹਾਂ ਦੀ ਉਮਰ ਸੱਤਰ ਸਾਲ ਹੋਊਗੀ। ਉਹਦੇ ਤੇ ਵੀ ਕੋਈ ਸ਼ਰਤ ਨਹੀਂ ਹੈਗੀ ਕਿਸੇ ਦੀ ਆਮਦਨ ਕਿੰਨੀ ਹੈ, ਜ਼ਮੀਨ ਕਿੰਨੀ ਹੈ ਜਾਂ ਕਾਰੋਬਾਰ ਕੀ ਹੈ। ਜਿਹੜਾ ਬਜ਼ੁਰਗ ਹੈ ਬਸ ਉਹ ਇਕੱਲਾ ਬਜ਼ੁਰਗ ਦੀ ਗੱਲ ਹੀ ਹੈ, ਉਹਨੂੰ ਵੀ ਪੰਜ ਲੱਖ ਦਾ ਬੀਮਾ ਗੌਰਮੈਂਟ ਨੇ, ਸੈਂਟਰ ਗੌਰਮੈਂਟ ਨੇ ਕੀਤਾ।